dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ। ਦੁੱਧ ਦੀ ਦੋਸਤੋ ਜਿਹੜੀ ਕਪੈਸਿਟੀ ਹੋਊਗੀ ਪੰਜ ਲੀਟਰ ਤੋਂ ਲੈ ਕੇ ਤੇ ਕੋਈ ਨੌ ਦਸ ਲੀਟਰ ਤੱਕ ਜਾਊਗੀ ਜੀ। ਰੇਟ ਦੋਸਤੋ ਪੈਂਤੀ ਹਜ਼ਾਰ ਤੋਂ ਸ਼ੁਰੂ ਹੋ ਕੇ ਤੇ ਤਰਵੰਜਾ ਹਜ਼ਾਰ ਰੁਪਏ ਤੱਕ ਜਾਊਗਾ ਜੀ ਇਹਨਾਂ ਮੱਝਾਂ ਦਾ। ਵੀਡੀਓ ਐਂਡ ਤੱਕ ਜਰੂਰ ਦੇਖਿਓ ਜੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਹਾਂਜੀ ਹਾਂਜੀ।
ਪਹਿਲੇ ਪਸ਼ੂ ਵੇਖੇ ਸਾਰੇ?
ਵਿਕ ਗਿਆ ਜੀ ਮਾਲ ਭਾਜੀ, ਮਗਰੋਂ ਵੀ ਆਈ ਜਾਂਦਾ, ਵਿਕੀ ਜਾਂਦਾ ਜੀ। ਮਾਲ ਲੱਭਣ ਘੱਟ ਦੇ ਅਸਲ ਦੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ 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 ਠੀਕ ਹੈ ਜੀ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ। ਅੱਜ ਆਪਣੇ ਤਾਂ ਚਾਰ ਨਗ ਹੋਣਗੇ ਭਾਜੀ, ਇੱਕ ਤੋਕੜ ਨਾਲ ਗੱਭਣ ਆ, ਤਿੰਨ ਜਿਹੜੀਆਂ ਬਿਨਾਂ ਬੱਚਿਆਂ ਤੋਂ, ਬਾਕੀ ਜਿੰਨਾ ਜਿੰਨਾ ਦੁੱਧ ਹੈ ਜੀ, ਜਿੰਨੇ ਜਿੰਨੇ ਚਿਰ ਦੀਆਂ ਬਣੀਆਂ ਸਾਰੀਆਂ ਆਪਾਂ ਸਾਰੀ ਡਿਟੇਲ ਭੈਣ ਭਰਾਵਾਂ ਨੂੰ ਦਵਾਂਗੇ।
ਹਾਂਜੀ ਹਾਂਜੀ। ਅੱਛਾ ਜੀ, ਸਾਰੀ ਡਿਟੇਲ ਆਪਾਂ ਦੱਸ ਦਾਂਗੇ ਨਾ।
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਵਰਿਆਮ ਭਾਜੀ, ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ। ਇਹ ਕਿੰਨਵਾਂ ਸੂਆ ਸੀ?
ਇਹ ਭਾਜੀ ਨੀਲੀ ਰਾਵੀ ਦੀ ਮੱਝ ਜੇ, ਤੇ ਸੂਆ ਭਾਜੀ ਦੂਜਾ, ਗਾਂ ਤੀਜੀ ਲਈ ਗੱਭਣ ਆ।
ਤੇ ਜੇ ਵਾਸਤੇ ਗੱਭਣੇ।
ਬਾਕੀ ਭੈਣਾਂ ਭਰਾਵਾਂ ਦੀ ਗਾੜੀ ਆ।
ਅੱਛਾ ਜੀ,
ਕੱਦ ਵਜਨ ਵੱਡਾ ਜੇ, ਸੱਜਰ ਦਾ ਜਿਹੜਾ ਇਹਨੇ ਦੁੱਧ ਦੀ ਇਹਨਾਂ ਰਿਕਾਰਡ ਹੈਗਾ ਜੇ ਬਾਰਾਂ ਪਲੱਸ ਦਾ।
ਬਾਰਾਂ ਲੀਟਰ ਤੋਂ ਪਲੱਸ ਹੀ ਪਿਆ।
ਐਵੇਂ ਆਪਾਂ ਜ਼ਿਆਦਾ ਨਹੀਂ ਪੰਦਰਾਂ ਵੀਹ ਆਖੀ ਜੀਏ, ਬਾਰਾਂ ਪਲੱਸ ਦਾ ਵਾ ਰਿਕਾਰਡ।
ਠੀਕ ਹੈ ਜੀ, ਠੀਕ ਹੈ।
ਹੁਣ ਜਿਹੜਾ ਇਹਦੇ ਥੱਲੇ ਦੁੱਧ ਆ ਛੇ ਲੀਟਰ ਹੀ, ਤੇ ਚੈੱਕ ਕਰਾ ਕੇ ਮਹੀਂ ਆਪਾਂ ਲਿਆਂਦੀ ਜੇ। ਡਾਕਟਰ ਦੇ ਕਹਿਣ ਮੁਤਾਬਕ ਸਾਢੇ ਛੇਆਂ ਸੱਤਾਂ ਮਹੀਨਿਆਂ ਦੀ ਆ।
ਸਾਢੇ ਛੇ ਤੋਂ ਸੱਤ ਮਹੀਨੇ ਦੀ ਗੱਭਣ ਹੈ ਨਾ, ਕਨਫਰਮ ਹੈ, ਚੈੱਕ ਪਾਸ
ਹਾਂਜੀ ਹਾਂਜੀ। ਆਪਾਂ ਆਪਾਂ ਭੈਣ ਭਰਾਵਾਂ ਨੂੰ ਸਾਢੇ ਛੇਆਂ ਛੇਆਂ ਦੀ ਆਂਦੇ ਆ।
ਕਨਫਰਮ ਹੈ ਆਪਣੇ ਲਈ।
ਹਾਂਜੀ ਹਾਂਜੀ, ਕੰਫਰਮ ਹੈ ਜੀ।
ਠੀਕ ਹੈ ਜੀ। ਕੀ ਰੇਟ ਰਹੂਗਾ ਇਹਦਾ ਜੀ?
ਹਾਂਜੀ ਹਾਂਜੀ ਹਾਂਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਭਾਜੀ ਇਹਦਾ ਆਪਾਂ ਪਹੁੰਚ ਪਹੁੰਚ ਕਰਨੀ ਆ।
ਹਾਂਜੀ
ਇਹ ਆ ਬੰਦ ਕਰੀ।
ਹਾਂਜੀ,
ਇਹ ਰੇਟ ਭਾਜੀ ਕਰ ਦਈਏ ਇਹਦੀ ਸੱਠ ਹਜ਼ਾਰ ਦੇ ਵਿੱਚ ਪਹੁੰਚ।
ਦੇਖ ਲਓ, ਸੱਠ ਹਜ਼ਾਰ ਚ ਕਰ ਦਿਓ, ਸੱਠ ਚ ਕਰ ਦਿਓ, ਸੱਠ ਚ ਕਰੀਏ।
ਹਾਂਜੀ, ਤੁਸੀਂ ਦੱਸੋ।
ਕਿੰਨਾ ਕੁ ਮਾਨਤਾਨ ਹੋ ਸਕਦਾ? ਜਾਇਜ਼ ਜਿਹਾ ਰੇਟ, ਬਿਲਕੁਲ ਜਾਇਜ਼।
ਮਾਨ ਤਾਨ ਭਾਜੀ ਜਾਇਜ਼ ਆਪਾਂ ਇੱਕੇ ਲਾ ਕੇ ਸੁੱਟ ਦੇਣਾ, ਉਹ ਵੀ ਆਪਣਾ ਇਹ ਆਪਾਂ ਮਾਲ ਵੇਚਣਾ, ਆਪਾਂ ਖਿਲਾਰਨਾ ਨਹੀਂ।
ਹਾਂ, ਹੂੰ ਹੂੰ
ਇਹਦੀ ਭਾਜੀ ਛਪੰਜਾ ਹਜ਼ਾਰ ਦੇ ਵਿੱਚ ਆਪਾਂ ਪਹੁੰਚ ਕਰਾਂਗੇ ਸੌ ਕਿਲੋਮੀਟਰ ਤੱਕ, ਤੇ ਜੇ ਕੋਈ ਭੈਣ ਭਰਾ ਆਪਦੀ ਗੱਡੀ ਲਿਆਵੇ ਤੇ ਫਿਰ ਤਰਵੰਜਾ ਹਜ਼ਾਰ ਦੀ ਹੋਣੀ ਜੇ ਜੈਸ।
ਅੱਛਾ ਜੀ, ਹੂੰ ਠੀਕ ਹੈ ਜੀ,
ਹਾਂ, ਬਿਲਕੁਲ ਮਾਨ ਤਾਨ ਕਰਕੇ ਪੂਰਾ ਤੋਕੜਾਂ ਵਾਲਾ ਮੁੱਲ ਕਰਤਾ ਆਪਾਂ ਇਹਦਾ।
ਠੀਕ ਹੈ ਜੀ।
ਗੱਭਣਿਆ
ਲਓ ਦੋਸਤੋ, ਛਪੰਜਾ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ ਤਰਵੰਜਾ ਹਜ਼ਾਰ ਰੁਪਇਆ, ਤਿੰਨ ਹਜ਼ਾਰ ਰੁਪਇਆ ਦੋਸਤੋ ਲੈਸ ਕਰ ਲਿਓ ਜੇ। ਛੇ ਮਹੀਨੇ ਦੀ ਗੱਭਣ ਚੈੱਕ ਪਾਸ ਤੇ ਦੁੱਧ ਦੋਸਤੋ ਹੁਣ ਜਿਹੜਾ ਮੌਕੇ ਦਾ ਹੋਊਗਾ ਪੰਜ ਲੀਟਰ। ਕੱਦ ਕਾਠ ਵੱਡਾ ਮੈਂ ਦਾ ਪੂਰਾ ਚੈੱਕ ਕਰ ਲਓ।
ਨੀਲੀ ਰਾਵੀ ਚ ਭਾਜੀ ਫਿਰ ਪਿਓਰ।
ਨੀਲੀ ਰਾਵੀ ਦੀਆਂ ਨਿਸ਼ਾਨੀਆਂ ਦੋਸਤੋ ਕਵਰ ਕਰਦੀ ਹੈ।
ਲਓ ਜੀ, ਕਰੋ ਚੈੱਕ ਜੀ। ਕੱਦ ਕਾਠ ਦੋਸਤੋ ਮੈਂਹ ਦਾ ਚੈੱਕ ਕਰ ਲਓ। ਲਓ ਜੀ, ਸੂਆ ਦੂਜਾ, ਸੂਈ ਤੀਜੇ ਹਫ਼ਤੇ ਗੱਭਣ ਜੇ।
ਦੁੱਧ ਭਾਜੀ ਛੇਆਂ ਤੋਂ ਤਾਂ ਹੀ ਛੇ, ਆਪਾਂ ਭੈਣ ਭਰਾ ਨੂੰ ਤਾਂਹੀਓ ਇਹ ਲੀਟਰ ਘੱਟ ਦੱਸਤਾ, ਪੰਜ ਹੀ ਆਪਾਂ ਦੱਸਦੇ ਆ ਵੀ ਚੈੱਕ ਕਰਾਇਆ ਡੰਗਰ ਘੱਟ ਦੱਸ ਦਈਏ।
ਠੀਕ ਹੈ ਜੀ। ਦੋਸਤੋ ਜਦੋਂ ਪਸ਼ੂ ਚੈੱਕ ਕਰਾਉਂਦੇ ਆ ਤੇ ਉਦੋਂ ਤੁਹਾਨੂੰ ਪਤਾ ਕੋਈ ਲੀਟਰ ਖੰਡ ਦੁੱਧ ਦਾ ਫਰਕ ਵੈਸੇ ਪੈ ਜਾਂਦਾ।
ਹਾਂਜੀ ਹਾਂਜੀ
ਇੱਕ ਜਦੋਂ ਪਸ਼ੂ ਓਪਰੇ ਥਾਂ ਤੇ ਆਉਂਦਾ ਤੇ ਵੈਸੇ ਪੱਠੇ ਪੁੱਠੇ ਖਾਣ ਦੇ ਵਿੱਚ ਕਈ ਵਾਰ ਪਸ਼ੂ ਜੀ ਨਹੀਂ ਲਾਉਂਦਾ, ਤਾਂ ਦੁੱਧ ਦਾ ਫਰਕ ਪੈ ਜਾਂਦਾ।
ਹਾਂਜੀ
ਛਪੰਜਾ ਹਜ਼ਾਰ ਰੁਪਇਆ ਮੌਕੇ ਦਾ ਰੇਟ, ਜਿਹਦੇ ਵਿੱਚ ਤੁਹਾਡੀ ਸੌ ਕਿਲੋਮੀਟਰ ਤੱਕ ਦੀ ਪਹੁੰਚ। ਦੁੱਧ ਦੋਸਤੋ ਪੰਜ ਲੀਟਰ ਮੌਕੇ ਦਾ ਤਿਆਰ, ਛੇ ਮਹੀਨੇ ਦੀ ਗੱਭਣ, ਚੈੱਕ ਪਾਸ।
ਹਾਂਜੀ ਸਾਢੇ ਛੇਆਂ ਛੇਆਂ ਮਹੀਨੇ ਦੀ ਗੱਭਣ ਜੀ, ਤੇ ਦੁੱਧ ਵੀ ਭਾਜੀ ਛੇ ਆ ਕੋ ਪੰਜ ਲਾ ਲੇ, ਤੇ ਛਪੰਜਾ ਹਜ਼ਾਰ ਦੇ ਵਿੱਚ ਪਹੁੰਚ, ਜੇ ਕੋ ਉਦਾਂ ਖੜੂ ਤੇ ਤਰਵੰਜਾ ਹਜ਼ਾਰ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋਸਤੋ ਬਿਲਕੁਲ ਬਰੀਕ ਚਮੜੀ ਤੁਸੀਂ ਚੈੱਕ ਕਰ ਲਓ, ਸਿੰਗਲ ਹੱਡੀ ਦੀ ਮੱਝ ਆ, ਤੁਹਾਨੂੰ ਵਿਖਾ ਦੇਣਾ ਥਣਾ ਥਣਾ ਦੀ ਕੁਆਲਿਟੀ।
ਹਾਂਜੀ
ਧਾਰਾਂ ਧੂਰਾਂ ਵੀਰ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ।
ਹਾਂਜੀ ਹਾਂਜੀ ਕੋਈ ਚੋਗੇ ਖੜੇ ਜੀ ਆਪਣੇ ਘਰੇ ਜਿੱਦਾਂ ਮਰਜ਼ੀ।
ਠੀਕ ਹੈ ਜੀ। ਦੱਸੀਏ ਜੀ ਦੋ ਨੰਬਰ ਬਾਰੇ।
ਇਹ ਭਾਜੀ ਸੂਆ ਸਿੰਗ ਥੋੜਾ ਜਿਹਾ ਮਹੀਨਾ ਖੋਲਾ, ਸੂਆ ਦੂਜਾ, ਉਹ ਤੀਜਾ ਵਾਲੇ ਭੈਣ ਭਰਾਵਾਂ ਦੇ ਗਾੜੀ ਆ।
ਹੂੰ ਹੂੰ
ਇਹ ਜਿਹੜੀ ਆ ਮੈਂ ਇੱਕ ਮਹੀਨੇ ਦੀ ਬਣੀ ਜੀ, ਤੇ ਸੂਈ ਨੂੰ ਇਹਨੂੰ ਤਿੰਨ ਸਾਢੇ ਤਿੰਨ ਮਹੀਨੇ ਹੋਏ ਜੀ, ਤੇ ਦੁੱਧ ਇਸ ਜਿਹੜਾ ਪੱਕਾ ਨਾ ਲੋਹੇ ਹੈਗਾ ਅੱਠ ਲੀਟਰ ਹੋਊਗਾ।
ਅੱਛਾ ਜੀ, ਸਾਢੇ ਕੁ ਤਿੰਨ ਮਹੀਨੇ ਦਾ ਟਾਈਮ ਹੋ ਗਿਆ। ਹੂੰ ਅੱਠ ਲੀਟਰ ਦੁੱਧ ਜਿਹੜਾ ਜਿਹੜਾ ਚਵਾ ਦੇਣਾ ਆਪਾਂ।
ਹਾਂਜੀ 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 ਹਾਂਜੀ
ਠੀਕ ਹੈ ਜੀ। ਕੀ ਮੁੱਲ ਕਰਨਾ ਇਹਦਾ?
ਮੁੱਲ ਭਾਜੀ ਇਹਦਾ ਆਪਾਂ ਦੇ ਦਈਏ, ਕਰ ਦਈਏ ਇਹਦੀ ਵੀ ਛਪੰਜਾ ਚ ਪਹੁੰਚ।
ਵੇਖ ਲਿਓ, ਛਪੰਜਾ ਦੀ ਕਰ ਦਿਓ, ਪਰ ਇਹਦਾ ਮੈਂਹ ਦਾ ਕੱਦ ਨਿੱਕਾ ਉਹਦੇ ਨਾਲ, ਇਹਦਾ ਮੈਂਹ ਦਾ ਕੱਦ ਨਿੱਕਾ ਉਹਦੇ ਨਾਲ।
ਹਾਂਜੀ ਨਹੀਂ ਆਪਾਂ ਕੋਈ ਨਹੀਂ ਲੈਸ ਕਰ ਦੇਣਾ ਉਹਨਾਂ।
ਕਰੋ ਲੈਸ
ਇਹ ਛਪੰਜਾ ਚ ਦੋ ਘਟਾ ਲਓ,
ਅੱਠ, ਜਿਹੜੀ ਕਿ ਚੁਰੰਜਾ ਹਜ਼ਾਰ ਹੋ ਗਿਆ।
ਹਾਂ ਚੁਰੰਜਾ ਹਜ਼ਾਰ ਦੇ ਵਿੱਚ ਪਹੁੰਚ, ਜੇ ਕੋਈ ਉਦਾਂ ਖੜੇ ਤੇ ਇਕਵੰਜਾ ਹਜ਼ਾਰ।
ਹਾਂਜੀ, ਇਕਵੰਜਾ ਹਜ਼ਾਰ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ ਦੋਸਤੋ, ਸਕੀਮਾਂ ਸਾਰੀਆਂ ਵੀਰ ਨੇ ਤੁਹਾਨੂੰ ਦੱਸਤੀਆਂ, ਬਾਕੀ ਦੋਸਤੋ ਤੁਹਾਡੇ ਤੇ ਡਿਪੈਂਡ ਕਰਦੀ ਹੈ ਗੱਲ। ਇਹ ਵੀ ਦੋਸਤੋ ਸੂਆ ਦੂਜਾ, ਸੂਈ ਤੀਜੇ ਹਫ਼ਤੇ ਗੱਭਣ, ਇੱਕ ਮਹੀਨੇ ਦਾ ਟਾਈਮ ਹੋਗਾ ਟੀਕਾ ਲੱਗੇ ਨੂੰ, ਅੱਠ ਲੀਟਰ ਦੁੱਧ ਮੌਕੇ ਦਾ ਤਿਆਰ। ਕੱਦ ਕਾਠ ਮੈਂਹ ਦਾ ਚੈੱਕ ਕਰ ਲਓ, ਅਡਰ ਕੁਆਲਿਟੀ।
ਅਡਰ ਕੁਆਲਿਟੀ ਤੇਰੀ ਸੱਜਰਾਂ ਵਰਗੀ ਆ ਇਹ।
ਲਓ ਜੀ, ਕਰੋ ਚੈੱਕ। ਡੱਕੀ ਵੀਰ ਮੜੀ ਜੀ। ਲਓ ਦੋਸਤੋ, ਥਣ ਕਰੋ ਚੈੱਕ ਜੀ। ਆ ਲਓ ਜੀ, ਕਰੋ ਚੈੱਕ।
ਫੇਰ ਡਿਟੇਲ ਦੇ ਰਹੀ ਹੈ ਜੀ, ਸੂਆ ਦੂਜਾ ਭਾਵੇਂ ਕੋਈ ਤੀਜਾ ਲਾ ਲੇ, ਤੇ ਮਹੀਨੇ ਦੀ ਬਣੀ ਜੇ ਤੇ ਸਾਢੇ ਤਿੰਨ ਤਿੰਨਾਂ ਦੀ ਸੂਈ ਜੇ,
ਸਿੰਗ ਦੋਸਤੋ ਥੋੜਾ ਜਿਹਾ ਖੁੱਲਾ ਰੱਖਦੀ ਹੈ, ਬਾਕੀ ਦੋਸਤੋ ਤੁਹਾਡੇ ਤੇ ਗੱਲ ਹੈ। ਠੀਕ ਹੈ ਜੀ। ਲਓ ਦੋਸਤੋ, ਕਰ ਲਓ ਚੈੱਕ, ਪੂਰੇ ਵਜਨ ਵਜੂਦ ਵਾਲੀ ਹੈ।
ਦੁੱਧ ਅੱਠ ਲੀਟਰ ਆ ਤੇ ਚੁਰੰਜਾ ਹਜ਼ਾਰ ਦੀ ਪਹੁੰਚ ਸੌ ਕਿਲੋਮੀਟਰ ਤੱਕ, ਤੇ ਜੇ ਕੋਈ ਉਦਾਂ ਖੜਦਾ ਇਕਵੰਜਾ ਹਜ਼ਾਰ।
ਠੀਕ ਹੈ ਜੀ।
ਹਾਂਜੀ
ਦੋਸਤੋ ਬਿਲਕੁਲ ਹੀ ਮੁੱਲ ਜਾਇਜ਼ ਕੀਤੇ ਹੁੰਦੇ ਆ ਪਹਿਲੋਂ, ਬਾਕੀ ਕਈ ਵੀਰ ਫੇਰ ਵੀ ਖਿੱਚ ਕਰਦੇ ਆ ਮੁੱਲ ਘਟਾਉਣ ਦੀ।
ਨਹੀਂ ਭਾਜੀ ਆਪਾਂ ਅੱਗੇ ਡਾਊਨ ਕਰੀਦਾ ਕੰਮ ਤੇ, ਕੋਈ ਜ਼ਿਆਦੀ ਗੱਲ ਹੀ ਨਹੀਂ।
ਹਾਂਜੀ ਹਾਂਜੀ। ਲਓ ਦੋਸਤੋ ਚੈੱਕ ਕਰ ਲਓ, ਦੋ ਮੱਝਾਂ ਤੁਹਾਨੂੰ ਦਿਖਾਤੀਆਂ। ਇਹ ਤੋਂ ਅੱਗੇ ਦੱਸੀਏ ਵੀਰ, ਤੀਜੀ ਮੱਝ ਬਾਰੇ ਦੱਸੀਏ।
ਇਹ ਵੀ ਭਾਜੀ ਇਹਦਾ ਭਾਜੀ ਸੂਆ ਦੂਜਾ ਤੇ ਦੁੱਧ ਦੇ ਥੱਲੇ ਵੀ ਸੱਤ ਆ।
ਹਾਂਜੀ ਹਾਂਜੀ, ਸੱਤ ਕਿਲੋ ਦੁੱਧ ਹੈ ਜੀ।
ਹਾਂਜੀ ਤੇ ਇਹ ਵੀ ਜਿਹੜੀ ਆ ਇਹ ਬਣੀ ਜੇ ਪੈਂਤੀਆਂ ਕੁ ਦਿਨਾਂ ਦੀ,
ਹਾਂਜੀ, ਪੈਂਤੀ ਕੁ ਦਿਨ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ,
ਤੇ ਸੂਈ ਨੇ ਇਹਨੂੰ ਕੋਈ ਹੋਏ ਜੇ ਸਾਢੇ ਕੁ ਤਿੰਨ ਚਾਰ ਮਹੀਨੇ।
ਸਾਢੇ ਤਿੰਨ ਤੋਂ ਚਾਰ ਮਹੀਨੇ ਦਾ ਟਾਈਮ ਹੋ ਗਿਆ ਸੀ।
ਹਾਂਜੀ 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 ਹਾਂ
ਹਾਂਜੀ, ਠੀਕ ਹੈ ਜੀ। ਕੀ ਇਹਦਾ ਮੁੱਲ ਕਰਨਾ?
ਇਹਦਾ ਭਾਜੀ ਮੁੱਲ ਆਪਾਂ ਅੜਤਾਲੀ ਹਜ਼ਾਰ ਚ ਕਰ ਦਈਏ ਪਹੁੰਚ।
ਅੜਤਾਲੀ ਹਜ਼ਾਰ ਤੋਂ ਕਿੰਨਾ ਕੁ ਮਾਨਤਾ ਉਸਦਾ ਇੱਕੇ ਵਾਰੀ?
ਛਿਆਲੀ ਹਜ਼ਾਰ ਦੇ ਵਿੱਚ ਆਪਾਂ ਇਹਦੀ ਪਹੁੰਚ ਕਰਾਂਗੇ।
ਅੱਛਾ ਜੀ।
ਤੇ ਛਿਆਲੀ ਦੇ ਵਿੱਚੋਂ ਤਿੰਨ ਘਟਾ ਦਿਓ, ਚੁਤਾਲੀ ਰਹਿ ਗਿਆ।
ਤਰਤਾਲੀ, ਠੀਕ ਹੈ ਜੀ। ਉਹ ਤੇ ਬਾਕੀ ਚਲੋ ਆਪਾਂ ਦੱਸਤਾ ਵੀ ਭੈਣ ਭਰਾਵਾਂ ਵੀ ਇੰਨਾ ਰੇਟ ਆ, ਤੇ ਜੇ ਕੋਈ ਗੱਡੀ ਆਪਣੀ ਲੈ ਕੇ ਤਾਂ ਫਿਰ ਤਿੰਨ ਹਜ਼ਾਰ ਰੁਪਈਆ ਲੈਸ ਕਰਕੇ ਆ ਜੀ।
ਹਾਂਜੀ, ਹਾਂ, ਛਿਆਲੀ ਤੇ ਤਿੰਨ ਘਟਾ ਦਿਓ ਛਿਆਲੀ ਚੋਂ, ਤਰਤਾਲੀ ਰਹਿ ਗਿਆ ਨਾ।
ਤਰਤਾਲੀ ਹਜ਼ਾਰ। ਹਾਂਜੀ,
ਜੇ ਕੋਈ ਉਦਾਂ ਖੜਦਾ ਤਰਤਾਲੀ ਦੀ ਤੇ ਨਹੀਂ ਤੇ ਛਿਆਲੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਪਹੁੰਚ।
ਠੀਕ ਹੈ ਜੀ। ਲਓ ਦੋਸਤੋ, ਚੈੱਕ ਕਰ ਲਓ, ਸੱਤ ਕਿਲੋ ਦੁੱਧ ਮੌਕੇ ਦਾ ਤਿਆਰ ਜੇ।
ਹਾਂਜੀ,
ਇਹਨੂੰ ਵੀ ਦੋਸਤੋ ਟੀਕਾ ਲੱਗੇ ਨੂੰ ਕੋਈ ਕਿੰਨਾ ਟਾਈਮ ਦੱਸਿਆ ਵੀਰ ਹੋ ਗਿਆ?
ਇਹਨੂੰ ਭਾਜੀ ਕੋਈ ਪੈਂਤੀ ਕੁ ਦਿਨ ਹੋਏ ਆ।
ਇਹਨੂੰ ਵੀ ਦੋਸਤੋ ਕੋਈ ਪੈਂਤੀ ਚਾਲੀ ਦਿਨ ਦਾ ਟਾਈਮ ਟੀਕਾ ਲੱਗੇ ਨੂੰ ਹੋ ਗਿਆ ਜੇ। ਕਰ ਲਓ ਚੈੱਕ। ਮੱਝ ਦੋਸਤੋ ਇਹ ਵੀ ਪੂਰੇ ਵਜ਼ਨ ਵਜੂਦ ਵਾਲੀ ਹੈ।
ਮੈਂ ਨਾ ਭਾਈ ਆਪਾਂ ਵਜਨ ਦੇ ਹਿਸਾਬ ਨਾਲ ਹੀ ਆਪਾਂ ਉਹਨਾਂ ਉਹਨਾਂ ਰੱਖ ਕੇ ਕਰਤਾ ਕੰਮ, ਜ਼ਿਆਦਾ ਨਹੀਂ।
ਠੀਕ ਹੈ, ਆ ਲਓ ਜੀ, ਕਰੋ ਚੈੱਕ।
ਜਿਹੜਾ ਮਾਲ ਘੰਟੇ 'ਚ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਹੈ ਜੀ।
ਫੇਰ ਤਿੰਨ ਦਿਨ ਖਲੋਣਾ ਪੈਣਾ ਜਿਹੜਾ ਰਹਿ ਗਿਆ।
ਲਓ ਜੀ, ਕਰੋ ਚੈੱਕ ਜੀ। ਬਾਕੀ ਦੋਸਤੋ ਤੁਹਾਨੂੰ ਪਤਾ ਇਸ ਸਮੇਂ ਦੇ ਵਿੱਚ ਥੋੜਾ ਜਿਹਾ ਹਰਿਆ ਪੱਠਾ ਘੱਟ ਹੁੰਦਾ, ਇਸ ਕਰਕੇ ਦੁੱਧ ਥੋੜਾ ਜਿਹਾ ਪਸ਼ੂ ਵੈਸੇ ਘੱਟ ਜਾਂਦੀ ਹੈ, ਇੱਕ ਮੌਸਮ ਗਰਮੀ ਦਾ।
ਆਪਾਂ ਦੱਸਣੀ ਉਹਨਾਂ ਉਹਨਾਂ ਗਏ ਆ ਜੀ, ਐਵੇਂ ਆਪਾਂ ਪੰਦਰਾਂ ਕਿਲੋ ਆ ਦਈਏ ਹੈ ਕਿ ਨਹੀਂ ਗੱਲ?
ਹਾਂਜੀ ਵੀਰ ਜੀ, ਜਿਹੜਾ ਆਫਰ ਹੈ ਕੈਂਟ ਤੇ ਇਹਦੇ ਬਾਰੇ ਦੱਸੀਏ।
ਹਾਂਜੀ, ਇਹਦੇ ਬਾਰੇ ਦੱਸ ਦਿੰਦੇ। ਇਹਦਾ ਆਪਾਂ ਦੱਸਤਾ ਵੀ ਛਿਆਲੀ ਹਜ਼ਾਰ ਦੇ ਵਿੱਚ ਪਹੁੰਚ, ਤੇ ਜੇ ਕੋਈ ਉਦਾਂ ਖੜਦਾ ਤੇ ਤਰਤਾਲੀ।
ਹਾਂਜੀ, ਤਰਤਾਲੀ ਹਜ਼ਾਰ। ਹਾਂਜੀ,
ਇਹ ਜਿਹੜਾ ਆਫਰ ਆ ਭਾਜੀ, ਇਹ ਮਹੀਂ ਭੈਣ ਭਰਾਵਾਂ ਦੇ ਗਾੜੀ ਆ।
ਹੂੰ, ਹਾਂਜੀ,
ਇਹ ਥੋੜੀ ਜਿਹੀ ਬੰਦਿਆਂ ਦੀ ਸੇਵਾ ਨਹੀਂ ਹੈਗੀ ਐਡੀ, ਤੇ ਸੇਵਾ ਨਹੀਂ ਬੰਦਿਆਂ ਦੀ ਐਡੀ ਹੈਗੀ।
ਐਂ ਦੀ ਐਂ ਦੀ ਐਂ ਦੀ ਇਹ ਪਾਸੇ ਦੀ। ਹਾਂਜੀ ਹਾਂਜੀ ਹਾਂਜੀ।
ਤੇ ਫੇਸ ਕੁਆਲਿਟੀ ਮੈਂ ਤੁਹਾਨੂੰ ਵਿਖਾਉਣਾ ਮੈਂ ਦੀ ਸਾਰਾ ਕੁਛ।
ਅੱਛਾ ਜੀ, ਸੂਆ ਕਿੰਨਾ ਸੂਈ ਹੈ ਜੀ? ਪਹਿਲੋਂ ਡਿਟੇਲ ਦੱਸ ਦਈਏ।
ਸੋ ਆ ਭਾਜੀ ਭੈਣ ਭਰਾਵਾਂ ਦੇ ਗਾੜੀ ਆ, ਮੁੜ ਕੇ ਕਿਸੇ ਨੇ ਵੇਖ ਕੇ ਆਖਣਾ ਨਾ ਇਹ ਝੋਟੀ ਬਣਾਈ ਜਾਂਦਾ, ਫਲਾਨ ਕਰੀ ਜਾਂਦਾ।
ਹੂੰ,
ਸਰੀਰ ਮੈਂ ਦਾ ਵੇਖੋ, ਉਹਨਾਂ ਸਾਂਭੀ ਨਹੀਂ ਆ। ਜੇ ਕੋਈ ਸਾਹਮਣਾ ਲਾਏ ਤੇ ਮੈਂ ਚੰਗੀ ਆ, ਤੇ ਸਿੰਗ ਮੈਂ ਦਾ ਮੂੰਹ ਮੱਥਾ ਵੇਖੋ, ਮੂੰਹ ਤੋਂ ਮੈਂ ਨਵੀਂ ਆ, ਸਰੀਰ ਤੋਂ ਮੈਂ ਪੁਰਾਣੀ ਤਾਂ ਆ ਵੀ ਉਹਨਾਂ ਸਾਂਭੀ ਨਹੀਂ।
ਸਾਂਭੀ ਨਹੀਂ ਨਾ ਗੱਲ। ਹਾਂ, ਹਾਂਜੀ ਹਾਂਜੀ, ਪੱਠੇ ਨਹੀਂ ਪਾਏ ਨੇ।
ਹਾਂਜੀ ਹਾਂਜੀ।
ਹਾਂ, ਕਿੰਨਾ ਦੁੱਧ ਦੱਸਿਆ ਜੀ?
ਤੇ ਇਹਦੇ ਥੱਲੇ ਭਾਜੀ ਦੁੱਧ ਸੱਤ ਆ, ਛੇ ਛੇ ਲੀਟਰ ਲਾ ਲੇ ਪੱਕਾ ਕੋ।
ਹਾਂਜੀ, ਛੇ ਲੀਟਰ ਲਾ ਕੇ ਲੈ ਜੀ।
ਹਾਂ, ਛੇ ਲੀਟਰ ਪੱਕਾ ਕੋ ਲਾ ਕੇ ਆਪਣੇ ਨਾਲ ਸੌਦਾ ਕਰ ਲੇ।
ਹਾਂਜੀ, ਇਹ ਵੀ ਟੀਕਾ ਲੱਗਾ ਇਹਨੂੰ ਵੀ?
ਇਹ ਵੀ ਭਾਜੀ ਚਲੋ ਭੈਣ ਭਰਾ ਫੇਰ ਆਖਣਾ ਵੀ ਟੀਕੇ ਲੱਗੇ ਨੇ ਸਾਰੀਆਂ ਨੂੰ। ਆਪਾਂ ਜੇ ਮੰਨ ਲਓ, ਮੇਰੀ ਗੱਲ ਸੁਣੋ ਭਾਜੀ, ਇੱਕ ਬੇਨਤੀ ਕਰਦੇ ਆ, ਜੇ ਆਪਾਂ ਆਮ ਕਿਤੇ ਵੀ ਚੱਲ ਜਾਈਏ ਨਾ, ਕਿੰਨੇ ਚਿਰ ਦੀ ਮੈਂ ਸੂਈ, ਆਖਣਾ ਮਹੀਨੇ ਦੀ ਸੂਈ।
ਹੂੰ, ਹਾਂ,
ਜੇ ਆਪਾਂ ਟੀਕੇ ਲੱਗ ਭਰੇ ਵਾਲੇ ਨੂੰ ਆਖ ਦਾਂਗੇ ਮਹੀਨੇ ਦੀ ਸੂਈ ਆ, ਅਗਲਾ ਜਾ ਕੇ ਵੰਡ ਵੱਧ ਪਾਊ, ਅਗਲੇ ਦਾ ਨੁਕਸਾਨ ਹੋਇਆ।
ਹੂੰ, ਨੁਕਸਾਨ ਹੁੰਦਾ। ਹਾਂਜੀ, ਹਾਂ, ਸੌ ਸੌ ਦਾ।
ਜੇ ਅਗਲੇ ਨੂੰ ਸੱਚੀ ਗੱਲ ਦੱਸਾਂਗੇ, ਅਗਲੇ ਦਾ ਸੌਰ ਸਕਦਾ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ। ਅਸਕਰ ਡੰਗਰ ਬਣੇ ਹੀ ਬਣਦੇ ਆ।
ਹਾਂਜੀ ਹਾਂਜੀ।
ਹਾਂਜੀ, ਇਹ ਇਹਦਾ ਭਾਜੀ ਛੇ ਲੀਟਰ ਦੁੱਧ ਆ, ਤੇ ਬਣੀ ਨੂੰ ਜਿਹੜਾ ਵਾ ਇਹਨੂੰ ਪੰਜੀ ਦਿਨ ਹੋਏ, ਤੇ ਸੂਈ ਭਾਜੀ ਉਹਨਾਂ ਮੁਤਾਬਕ ਥੋੜੇ ਚਿਰ ਦੀ ਆ।
ਤੇ ਇਹਦਾ ਕੀ ਮੁੱਲ ਕਰਨਾ ਇਹਦਾ? ਹੂੰ, ਅੱਛਾ ਜੀ,
ਮੈਂ ਸੂਈ ਇਹ ਕੋਈ ਇਹ ਨਾ ਆਖੇ ਵੀ ਜ਼ਿਆਦਾ ਚਿਰ ਦੀ ਆ, ਸੂਈ ਢਾਈਆਂ ਕੁ ਮਹੀਨਿਆਂ ਦੀ, ਤਿੰਨਾਂ ਦੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਚਲੋ ਇਹ ਆ ਵੀ ਉਹ ਆਂਦੇ ਗਾਂਹ ਹੀ ਬਣਾਈ ਨਹੀਂ ਆ, ਤੇ ਪਰ ਸਾਂਭੀ ਨਹੀਂ ਉਹਨਾਂ ਬੰਦਿਆਂ।
ਹੂੰ, ਠੀਕ ਹੈ ਜੀ।
ਤੇ ਰੇਟ ਜਿਹੜਾ ਇਹਦਾ ਨਾ ਰੇਟ ਆਪਾਂ ਇਹਦਾ ਅਠੱਤੀ ਹਜ਼ਾਰ ਦੇ ਵਿੱਚ ਇਹਦੀ ਪਹੁੰਚ ਕਰਨੀ ਹੈ।
ਹਾਂਜੀ।
ਤੇ ਜੇ ਕੋਈ ਆਪਣੇ ਤੋਂ ਉਦਾਂ ਲੈਂਦਾ ਪਹੁੰਚ ਤੋਂ ਬਿਨਾਂ ਗੱਡੀ ਆਪਦੀ ਲੈ ਆਵੇ, ਤੇ ਫਿਰ ਆਪਾਂ ਪੈਂਤੀ ਹਜ਼ਾਰ ਦੀ ਜੈਸ ਨੂੰ ਦੇਣੀ ਹੈ।
ਹੂੰ ਠੀਕ ਹੈ। ਲਓ ਦੋਸਤੋ, ਆਫਰ ਆ ਇਹ ਤੁਹਾਡੇ ਵਾਸਤੇ, ਛੇ ਲੀਟਰ ਦੁੱਧ, ਅਠੱਤੀ ਹਜ਼ਾਰ ਰੁਪਿਆ ਰੇਟ, ਸੌ ਕਿਲੋਮੀਟਰ ਤੱਕ ਦੀ ਪਹੁੰਚ, ਪੱਚੀ ਦਿਨ ਦਾ ਟਾਈਮ ਟੀਕਾ ਲੱਗੇ ਨੂੰ ਹੋ ਗਿਆ ਜੀ। ਮੱਝ ਦੋਸਤੋ ਸਿਰਫ ਸਾਂਭ ਤੋਂ ਰਹਿ ਗਈ ਹੈ, ਬਾਕੀ ਦੋਸਤੋ ਕਰ ਲਓ ਚੈੱਕ ਤੁਸੀਂ। ਆ ਲਓ ਜੀ, ਕਰੋ ਚੈੱਕ।
ਤੁਹਾਨੂੰ ਫੇਸ ਕੁਆਲਿਟੀ ਵਿਖਾਉਣੇ ਮੈਂ ਦੀ,
ਆ ਲਓ ਜੀ, ਚੈੱਕ ਕਰ ਲਓ ਜੀ। ਬੈਕ ਸਾਈਡ ਤੋਂ ਦੋਸਤੋ ਵੇਖੋਗੇ।
ਸਿਰਫ ਸਾਂਭੀ ਨਹੀਂ ਜੀ ਕਿਸੇ ਨੇ।
ਹਾਂਜੀ, ਸਾਂਭੀ ਨਹੀਂ।
ਤੇ ਮੈਂ ਚੱਲ ਇਹ ਆ, ਮੈਂ ਵਿਕ ਜੂ ਨਹੀਂ ਤੇ ਦਿਹਾੜੀ ਦੁੱਧ ਪਿਆ ਜਾਣਾ ਇਹਨੇ ਆਪਾਂ ਨੂੰ।
ਲਓ ਜੀ, ਕਰੋ ਚੈੱਕ ਜੀ।
ਪਹਿਲੀ ਗੱਲ ਤੇ ਭਾਵਨਾ ਸੂਤ ਆਹ ਵੇਖੋ ਤੁਸੀਂ ਮੂੰਹ ਮੱਥਾ ਵੇਖੋ ਨਾ ਮੂੰਹ ਤੋਂ,
ਲਓ ਜੀ ਦੋਸਤੋ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਫੇਸ ਵਾਲੇ ਪਾਸੋਂ ਵੇਖੀਏ ਦੋਸਤੋ ਝੋਟੀਆਂ ਜੀ ਹੁੰਦੀ ਹੈ।
ਜੇ ਹਿਸਾਬ ਲਾਈਏ ਨਾ ਮੂੰਹ ਤੋਂ, ਸਰੀਰੋਂ ਨਹੀਂ ਸਾਂਭੀ ਮੈਂ ਕਿਸੇ ਨੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਤੁਹਾਨੂੰ ਪਤਾ ਬਾਕੀ ਆਉਂਦਾ ਕੀ ਜੀ ਇਹਨੇ ਦਾ, ਇਹਨੇ ਦੀਆਂ ਤੇ ਇਹਨੇ ਦੀਆਂ ਤੇ ਭਾਜੀ ਬੱਕਰੀਆਂ ਆਈਆਂ ਵਾ।
ਲਓ ਜੀ, ਠੀਕ ਹੈ ਜੀ। ਇਹ ਦੋਸਤੋ ਇਹ ਦੋਸਤੋ ਇੱਕ ਆਫਰ ਆ,
ਹਾਂਜੀ ਹਾਂਜੀ,
ਛੇ ਲੀਟਰ ਦੁੱਧ ਦੋਸਤੋ ਮਿਲ ਜਾਣਾ ਜੇ ਕੋਈ ਵੀਰ ਸੇਵਾ ਕਰ ਲੂਗਾ ਤਾਂ ਦੁੱਧ ਦੋਸਤੋ ਨੇ ਚਲੋ ਬੜੇ ਮਜ਼ੇ ਨਾਲ ਛੇ ਸੱਤ ਲੀਟਰ ਚਵਾਈ ਜਾਣਾ। ਲਓ ਜੀ, ਕਰੋ ਚੈੱਕ। ਧਾਰਾਂ ਧੂਰਾ ਵੀਰ ਚਾਰੇ ਮੱਝਾਂ ਦੀਆਂ ਬਰਾਬਰ ਹੋਈਆਂ।
ਵਧੀਆ ਭਾਜੀ, ਆਪਣੇ ਘਰੇ ਆਵੇ ਕੋਈ ਚੋਗੇ ਖੜੇ ਜੀ, ਦੋ ਡੰਗ ਆਪਦੀ ਤਸੱਲੀ ਕਰਕੇ ਖੜੇ ਜਿੱਦਾਂ ਮਰਜ਼ੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਚਾਰ ਨਗ ਦਿਖਾਇਆ, ਚਾਰੇ ਨਗ ਸੂਏ ਸਵਾਏ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਿਓ।
ਹਾਂਜੀ ਭਾਜੀ, ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਹੈਗਾ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਬਾਕੀ ਭਾਜੀ ਇਹੋ ਹੱਥ ਜੋੜ ਕੇ ਆਪਣੀ ਹਰ ਦੀ ਬੇਨਤੀ ਹੁੰਦੀ ਭੈਣ ਭਰਾਵਾਂ ਗਾੜੀ ਵੀ ਜਿਹੜੀ ਵੀ ਮੱਝ ਲੈਣੀ ਆ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਵੇਖ ਕੇ ਫੇਰ ਆਪਾਂ ਨੂੰ ਸਾਈ ਬਿਆਨਾ ਪਾਓ, ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਖੜੋ ਜੀ ਜਿੱਦਾਂ ਮਰਜ਼ੀ।
ਹੂੰ ਠੀਕ ਹੈ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।